ਲੈਣ ਨਹੀਂ ਜਾਂਦਾ, ਡਰਦੇ ਨੇ। ਸੁੱਖਾਂ ਵੇਲੇ ਸਾਰੇ ਸਾਡੇ ਨਾਲ ਆਉਂਦੇ ਨੇ, ਘੇਰਾ ਪਾ ਕੇ ਬੈਠੇ ਹੁੰਦੇ। ਵੇਖਿਆ ਨਾ ਵੀ ਉਹ ਜਿਹੜੇ ਬੱਚੇ ਬੱਚੀ ਦਾ ਵਿਆਹ ਹੁੰਦਾ ਤੇ ਕਿੰਨੇ ਜਣਿਆਂ ਨੇ ਘੇਰਾ ਪਾਇਆ ਹੁੰਦਾ ਉਹਨਾਂ ਨੂੰ। ਇਹ ਪ੍ਰੈਕਟੀਕਲ ਸਮਾਜ ਦਾ ਖੇਲ ਆ। ਜਦੋਂ ਵਿਆਹ ਹੁੰਦਾ ਨਾ ਤੇ ਸਾਰਿਆਂ ਨੇ, ਉਹ ਹੀਰੋ ਹੁੰਦੇ ਨੇ ਉਸ ਟਾਈਮ ਤੇ, ਲੜਕੀ ਲੜਕਾ ਘੇਰਾ ਪਾਇਆ ਹੁੰਦਾ। ਅੱਛਾ, ਜੇ ਉਹੀ ਬੱਚੇ ਬੱਚੇ ਦਾ ਵਿਚਾਰਾਂ ਦਾ ਟਕਰਾਅ ਹੋ ਜੇ, ਤਲਾਕ ਦੀ ਨੌਬਤ ਆ ਜੇ, ਢੁਕਦਾ ਕੋਈ ਲਾਗੇ? ਜਿੰਨੇ ਜਾਣੇ ਵਿਆਹ ਤੇ ਆਏ ਨਾ ਆਲੇ ਦੁਆਲੇ, ਉਹਨਾਂ ਚੋਂ 10%, 5% ਬੰਦੇ ਵੀ ਨਹੀਂ ਆਂਦੇ। ਸੁਖ ਮੇਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ। ਬਿਪਤਾ ਵੇਲੇ ਸਾਰੇ ਸਾਥ ਛੱਡ ਜਾਂਦੇ। ਬੰਦਾ ਬਿਮਾਰ ਹੋ ਜੇ, ਹਸਪੀਟਲ 'ਚ ਆ, ਕਿੰਨੇ ਕੁ ਜੀ ਪਤਾ ਲੈਣ ਆਉਂਦੇ ਨੇ? ਬੜੇ ਖਾਸ ਹੁੰਦੇ ਨੇ, ਉਹ ਵੀ ਬਹੁਤਿਆਂ ਚੋਂ ਤੇ ਮੂੰਹ ਮਲੱਜਾ ਹੁੰਦਾ ਹੈ। ਤੇ ਤੁਸੀਂ ਦੇਖੋ, ਜਿਹੜਾ ਬੰਦਾ ਹਸਪੀਟਲ 'ਚ ਪਿਆ ਹੈ ਨਾ, ਉਹਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ, ਮਨ ਸਹਿ 'ਚ ਚਲਾ ਜਾਂਦਾ। ਰਿਸ਼ਤੇਦਾਰ ਆਉਂਦੇ ਨੇ ਫਲ ਫਰੂਟ ਲੈ ਕੇ, ਵੀ ਚਲੋ ਇਹ ਫਲ ਫਰੂਟ ਖਾ ਲੇਗਾ, ਕੋਈ ਰੋਟੀ ਤੇ ਲੈ ਕੇ ਜਾਣੀ ਨਹੀਂ, ਫਲ ਫਰੂਟ ਖਾ ਲੇਗਾ। ਤੁਸੀਂ ਵੇਖੋ, ਇੱਕ ਟੇਬਲ ਤੇ ਫਲ ਫਰੂਟ ਪਏਗਾ, ਉਹਦਾ ਮੂੰਹ ਦੂਜੇ ਪਾਸੇ ਹੋਏਗਾ, ਉਹਨੂੰ ਨਹੀਂ ਚੰਗਾ ਲੱਗਦਾ। ਕੁਝ ਰਿਸ਼ਤੇਦਾਰ ਆਣਗੇ ਵੀ ਚੱਲ ਇਹਦੀ ਮਾਇਕੀ ਤੌਰ ਤੇ, ਮਾਇਆ ਦੇ ਤੌਰ ਤੇ ਇਹਦੀ ਮਦਦ ਕਰ ਦਈਏ। ਉਹ ਉਹਨੂੰ ਧਨ ਦੇਣਗੇ ਤੇ ਉਹ ਸਰ੍ਹਾਣੇ ਥੱਲੇ ਰੱਖ ਦਿੰਦੇ ਪੈਸੇ, ਉਹ ਪਰੇ ਬੰਨੇ ਮੂੰਹ ਕਰ ਲੈਂਦਾ। ਇੱਕ ਸਾਈਡ ਤੇ ਧੀਆਂ ਪੁੱਤਰ ਸਾਰੇ ਬੈਠੇ ਆ, ਖੜ੍ਹੇ ਨੇ, ਕੁਝ ਬੈਠੇ ਨੇ, ਉਹਦਾ ਮੂੰਹ ਦੂਸਰੇ ਪਾਸੇ ਹੁੰਦਾ। ਹਮੇਸ਼ਾ ਮਰੀਜ਼ ਦਾ ਮੂੰਹ ਇੱਧਰ ਕਰਨ ਨੂੰ ਨਹੀਂ ਚਿੱਤ ਕਰਦਾ, ਮੂੰਹ ਉੱਠ ਜਾਂਦਾ ਉਹਦਾ। ਪਰ ਜਦੋਂ ਠੀਕ ਹੋ ਜਾਂਦਾ, ਫੇਰ ਉਹਨਾਂ ਨੂੰ ਮੂੰਹ ਪਾ ਲੈਂਦਾ। ਪਰਮਾਤਮਾ ਨੇ ਮੌਕਾ ਦਿੱਤਾ। ਇਹ ਤੁਹਾਡਾ ਵੀ ਕਈ ਵਾਰ ਪ੍ਰੈਕਟੀਕਲ ਹੋਏਗਾ, ਪਰਮਾਤਮਾ ਨਾ ਕਰੇ ਵੀ ਸਰੀਰ ਤੰਦਰੁਸਤ ਰਵੇ, ਪਰ ਤੁਸੀਂ ਪ੍ਰੈਕਟੀਕਲ ਕਰਕੇ ਦੇਖਿਆ ਹੋਏਗਾ ਵੀ ਜਦੋਂ ਬੰਦਾ ਬਿਮਾਰ ਪੈ ਜਾਂਦਾ ਨਾ, ਉਹਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ। ਬੁਖਾਰ ਹੀ ਹੋ ਜੇ ਆਪਾਂ ਨੂੰ 102, 103, ਕੋਈ ਚੰਗਾ ਲੱਗਦਾ? ਉਹੀ ਧੀਆਂ ਪੁੱਤਰ ਕਿੰਨੇ ਵਧੀਆ ਲੱਗਦੇ ਨੇ, ਉਹੀ ਮਾਇਆ ਕਿੰਨੀ ਵਧੀਆ ਲੱਗਦੀ।